ਨਹੀਂ, ਇਹਦਾ ਮਤਲਬ ਹੈ ਵੀ ਬੈਟਰ ਥਿੰਗਸ ਕਰਨਾ। ਚੱਲੀਏ ਜੀ ਅੰਦਰ।
ਪਰਿਕਰਮਾ ਕਰ ਲਓ, ਆ ਪਰਿਕਰਮਾ ਕਰ ਲਓ। ਉੱਥੇ ਉੱਥੇ ਦੀ ਕਰਨੀ।
ਬਹੁਤ ਤਰੱਕੀਆਂ। ਪ੍ਰਧਾਨ ਜੀ ਨੂੰ ਫਿਕਰ ਨਹੀਂ ਕਰਦੇ। ਪ੍ਰਧਾਨ ਜੀ, ਜਿੰਨੀ ਸਾਡੇ ਕੋਲੇ ਜ਼ਰੂਰਤ ਹੈ, ਜਿੰਨੀ ਸਾਡੀ ਹਿੰਮਤ ਹੈ, ਉਸ ਤੋਂ ਬਾਅਦ ਅਸੀਂ ਵੇਲਾ ਦੀ ਜਾਂਦੇ ਹਾਂ ਕਰਕੇ। ਪਰ ਇੱਕ ਗੱਲ ਅੱਛੀ ਵੀ ਲੱਗਦੀ ਹੈ ਵੀ ਕਹਿ ਸਕਦੀ ਹੈ, ਜੇ ਕਹਿ- ਜੇ ਕਹਿਣ ਤੇ ਆਪਾਂ ਮਾਦਾ ਰੱਖਣਾ ਤਾਂ ਆਪਾਂ ਸੁਣਨ ਦਾ ਵੀ ਮਾਦਾ ਰੱਖਣਾ ਚਾਹੀਦਾ। ਮੈਂ ਇਹਨਾਂ ਦੀ ਗੱਲ ਹੈ ਜੋ ਮੂੰਹ ਤੇ ਕਹਿੰਦੇ ਮੈਨੂੰ ਅੱਛਾ ਲੱਗਦਾ ਹੈ ਤੇ ਮੂੰਹ ਤੇ ਸੁਣ ਵੀ ਲੈਂਦੇ ਹਾਂ। ਅਸੀਂ ਆਪਦੇ ਆਪ ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਅਸੀਂ
ਸਾਲ ਜਿਹੜਾ ਹੈ, ਕਿਉਂਕਿ ਇਹਨਾਂ ਦਾ ਤਾਂ ਜਨਮ ਦਿਨ ਦੇ ਨਾਲ ਹੀ ਲੋਹੜੀ ਆ ਜਾਂਦੀ ਹੈ ਔਰ ਲੋਹੜੀ ਵੰਡੀ ਵੀ ਜਾਂਦੀ ਹੈ, ਲੋਹੜੀ ਦਾ ਤਿਉਹਾਰ ਵੀ ਮਨਾਇਆ ਜਾਂਦਾ, ਖੁਸ਼ੀਆਂ ਵੀ ਹੈ। ਇਹਨਾਂ ਦੀ ਤਾਂ ਜਨਮ ਦਿਨ ਦੀ ਹਰ ਸਾਲ ਪਾਰਟੀ ਜਿਹੜੀ ਹੈ ਰਾਤ ਤੱਕ ਵੀ ਅਰੇਂਜ ਹੋਈ ਹੁੰਦੀ ਹੈ। ਤਾਂ ਮੈਂ ਇੱਕ ਵਾਰੀ ਫੇਰ ਇਹਨਾਂ ਨੂੰ ਵਧਾਈਆਂ ਦਿੰਦਾ, ਪਰਮਾਤਮਾ ਨੂੰ ਕਾਮਨਾ ਕਰਦਾ ਵੀ ਇਹਨਾਂ ਨੂੰ ਜਿਹੜਾ ਹੈ
ਕੋਠੇ ਉੱਤੇ ਚੜ੍ਹਦੀ ਏ, ਤੂੰ ਚੜ੍ਹੇ ਤਾਂ ਚੰਦ ਰਵੇ ਚੜ੍ਹਿਆ, ਰੱਬ ਕਰੇ ਤੇਰਾ ਨਵਾਂ ਮਾਹੀ ਜਾਵੇ ਭੁੱਕੀ ਦੇ ਕੇਸ 'ਚ ਫੜਿਆ। ਇੱਕ ਆਖਰੀ ਚ ਇੱਕ ਤਾਂ ਸੁਣਾਉਂਗਾ ਕਿ ਇੱਕ ਨਾ ਕਿਸੇ ਨੇ ਸ਼ਾਇਦ ਦੇਵੀ ਸੁਣਿਆ ਹੋਵੇ ਤਾਂ ਬੜਾ ਪਿਆਰਾ ਸ਼ੇਰ ਆ ਉਹਦਾ ਕਿ ਇੱਕ ਗਮ ਸਾਨੂੰ ਬੇਰੁਜ਼ਗਾਰਾਂ, ਇੱਕ ਗਮ ਸਾਨੂੰ ਰੁਜ਼ਗਾਰਾਂ ਦੇ ਕੁਝ ਤੇਰੇ ਝੇੜਿਆਂ ਖਾ ਜਾਣਾ, ਮੇਰੇ ਪਿੰਡ ਮੇਰੇ ਤੋਂ ਸ਼ਹਿਰ ਤੇਰੇ ਦੇ ਵੱਜਦੇ ਗੇੜਿਆਂ ਖਾ ਜਾਣਾ। ਉੱਥੇ ਲਿਖਿਆ ਸੀ ਕਿ ਸ਼ਹਿਰ ਤੇਰੇ ਦਾ ਗੇੜਾ ਛੱਡਿਆ, ਤੇਰਾ ਵੀ ਹੁਣ ਖਹਿੜਾ ਛੱਡਿਆ। ਸ਼ਹਿਰ ਤੇਰੇ ਦਾ ਗੇੜਾ ਛੱਡਿਆ, ਤੇਰਾ ਵੀ ਹੁਣ ਖਹਿੜਾ ਛੱਡਿਆ, ਇੱਕ ਮੈਂ ਤੈਨੂੰ ਪਾਉਣ ਦੀ ਖਾਤਰ ਪਤਾ ਨਹੀਂ ਕਿਹੜਾ ਕਿਹੜਾ ਛੱਡਿਆ।
ਲੋਹੜੀ ਦੀਆਂ ਔਰ ਮਾਘੀ ਦੀਆਂ ਲੱਖ ਲੱਖ ਵਧਾਈਆਂ ਨੇ। ਅੱਗੇ ਅਸੀਂ ਲੋਹੜੀ ਦਾ ਤਿਉਹਾਰ ਜਿਹੜਾ ਹੈ ਬੜੇ ਵੱਡੇ ਪੱਧਰ ਤੇ ਅਹ, ਮਨਾਉਂਦੇ ਹਾਂ, ਕਿਉਂਕਿ ਇਸ ਵਾਰ ਸਾਡੇ ਬਾਰ ਦੇ ਵਿੱਚ ਯੰਗ ਐਡਵੋਕੇਟ ਜਿਹੜੇ ਸੀਗੇ ਉਹਨਾਂ ਦਾ ਅਕਾਲ ਚਲਾਣਾ ਹੋਇਆ ਸੀਗਾ। ਇਸ ਕਰਕੇ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਲੋਹੜੀ ਦਾ ਤਿਉਹਾਰ ਜਿਹੜਾ ਹੈ ਬਾਰ ਰੂਮ ਦੇ ਵਿੱਚ ਇੱਕ ਸਾਦੇ ਢੰਗ ਨਾਲ ਜਿਹੜਾ ਹੈ ਉਸ ਨੂੰ ਸੈਲੀਬ੍ਰੇਟ ਕੀਤਾ ਜਾਵੇ। ਔਰ ਇਹਦੇ ਨਾਲ ਨਾਲ ਮੈਂ ਅਹ, ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਵਿੱਚ ਜੱਜ ਸਾਹਿਬਾਨ ਮੈਡਮ ਰਾਧਿਕਾ ਲੇਖੀ ਜੀ ਬੈਠੇ ਹੈ ਔਰ ਕੱਲ੍ਹ ਉਹਨਾਂ ਦਾ ਜਨਮ ਦਿਨ ਸੀਗਾ ਔਰ ਮੈਂ ਉਹਨਾਂ ਨੂੰ
ਕਹਿੰਦਾ ਵੀ ਇੱਕ ਦਾ ਪਰਿਵਾਰ ਸਾਰਾ ਬਾਹਰ ਚਲਿਆ ਗਿਆ, ਬੰਦਾ ਇੱਥੇ ਰਹਿ ਗਿਆ ਜ਼ਿਮੀਂਦਾਰ, ਤੇ ਇੱਕ ਉਹਦਾ ਸੀਰੀ ਰਹਿ ਗਿਆ ਇੱਥੇ। ਉਹ ਬੰਦਾ ਹੋ ਗਿਆ ਬਿਮਾਰ, ਲੁਧਿਆਣੇ ਲੈ ਗਏ ਤੇ ਉੱਥੇ ਉਹ ਬਿਲਕੁਲ ਬੇਹੋਸ਼ੀ ਦੀ ਹਾਲਤ ਦੇ ਵਿੱਚ।
ਤੇ ਨਾਲ ਉਹਦਾ ਸੀਰੀ ਵਿਚਾਰਾ। ਡਾਕਟਰ ਕਹਿੰਦਾ ਵੀ ਇਹਦਾ ਤਾਂ ਬਚਣਾ ਮੁਸ਼ਕਿਲ ਹੈ, ਇਹ ਤਾਂ ਦੋ ਪੁਰਜੇ ਖਰਾਬ ਹੋ ਗਏ ਬਿਲਕੁਲ। ਉਹ ਕਹਿੰਦਾ ਜੀ ਮੈਨੂੰ ਦੱਸੋ, ਮੈਂ ਕੋਈ ਕਰ ਸਕਾਂ, ਮੈਂ ਸੀਰੀ ਹਾਂ ਇਹਦਾ। ਉਹ ਕਹਿੰਦਾ ਵੀ ਇੱਕ ਤਾਂ ਇਹਦੇ ਗੁਰਦੇ ਖਰਾਬ ਹੋ ਗਏ ਆ, ਤੇ ਕਹਿੰਦਾ ਮਿਲ ਜਾਣੇ ਕੋਈ ਨਹੀਂ, ਮੈਂ ਦਿੰਦਾ ਗੁਰਦੇ। ਕਹਿੰਦਾ ਦੂਜਾ ਇੱਕ ਪੁਰਜਾ ਇਹੋ ਜਿਹਾ ਖਰਾਬ ਹੋ ਗਿਆ ਵੀ ਉਹ ਮੁਸ਼ਕਲ ਹੈ। ਉਹ ਕਹਿੰਦਾ ਜੀ ਕੀ ਗੱਲ, ਕਿਹੜਾ ਪੁਰਜਾ ਇਹੋ ਜਿਹਾ? ਕਹਿੰਦਾ ਵੀ ਇਹਦਾ ਦਿਮਾਗ ਵੀ ਕੰਮ ਕਰਨੋਂ ਹਟ ਗਿਆ। ਕਹਿੰਦਾ ਉਹ ਤਾਂ ਜੀ ਸਾਡੇ ਘਰੇ ਬਿਲਕੁਲ ਆਉਣ ਲੱਗ ਪਿਆ। ਕਹਿੰਦਾ ਕਿਹਦਾ? ਕਹਿੰਦਾ ਮੇਰੇ ਘਰ ਵਾਲੀ ਦਾ। ਜਾਂ ਪੇਟੀ ਬੰਦ ਆ, ਲਿਆ ਦਿੰਦੇ ਆ।
ਮੈਮ, ਅੱਜ ਬਾਰ ਐਸੋਸੀਏਸ਼ਨ ਵੱਲੋਂ ਇੱਕ ਲੋਹੜੀ ਦਾ ਪ੍ਰੋਗਰਾਮ ਕੀਤਾ ਗਿਆ, ਦਿਓ ਜਾਣਕਾਰੀ।
ਹਾਂਜੀ, ਅੱਜ ਸਾਡੇ ਮੋਗਾ ਬਾਰ ਵੱਲੋਂ, ਐਗਜ਼ੈਕਟਿਵ ਵੱਲੋਂ, ਪ੍ਰਧਾਨ ਜੀ ਦੇ ਉਪਰਾਲੇ ਦੇ ਨਾਲ ਇਹ ਲੋਹੜੀ ਦਾ ਤਿਉਹਾਰ ਅਰੇਂਜ ਕੀਤਾ ਗਿਆ ਸੀ, ਜਿਹਦੇ ਵਿੱਚ ਸਾਰੇ ਜੱਜੇ ਸਾਹਿਬਾਨ, ਸਾਰੇ ਵਕੀਲ ਸਾਹਿਬਾਨ ਸਾਰੇ ਅੱਜ ਇੱਥੇ ਹਾਜ਼ਰ ਹੋਏ ਔਰ ਉਹਨਾਂ ਨੇ ਸਾਰੇ ਸੈਲੀਬ੍ਰੇਸ਼ਨ ਵਧੀਆ ਢੰਗ ਨਾਲ ਕੀਤੀ ਔਰ ਲੋਹੜੀ ਦੀਆਂ ਇੱਕ ਦੂਜੇ ਨੂੰ ਮੁਬਾਰਕਬਾਦ ਦਿੱਤੀਆਂ। ਇਹ ਸਾਡੇ ਹਰ ਸਾਲ ਹੀ ਮੋਗਾ ਬਾਰ ਐਸੋਸੀਏਸ਼ਨ ਦੀ ਰੀਤ ਆ ਕਿ ਹਰ ਲੋਹੜੀ ਨੂੰ ਅਸੀਂ ਇਹ ਸੈਲੀਬ੍ਰੇਟ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਅਸੀਂ ਦੁਆ ਕਰਦੇ ਹਾਂ ਕਿ ਆਉਣ ਵਾਲਾ ਵੀ ਟਾਈਮ ਜਿਹੜਾ ਅਸੀਂ ਇੱਦਾਂ ਹੀ ਸੈਲੀਬ੍ਰੇਸ਼ਨ ਕਰਦੇ ਰਹੀਏ।
ਮੈਮ, ਤੁਸੀਂ ਇਸ ਲੋਹੜੀ ਮਾਘੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਹੜੀ ਅੱਜ ਦੇ ਦਿਨ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਆਪਸ 'ਚ ਸਾਰੇ ਜਾਣੇ ਰਲ ਮਿਲ ਕੇ ਭਾਈਚਾਰੇ ਦੇ ਨਾਲ ਵਧੀਆ ਢੰਗ ਨਾਲ ਪ੍ਰੇਮ ਪੂਰਵਕ ਇਹ ਤਿਉਹਾਰ ਮਨਾਉਣਾ ਚਾਹੀਦਾ ਵਾ ਤੇ ਲੋਕਾਂ ਵਿੱਚ ਆਪਸ ਦੇ ਵਿੱਚ ਸ਼ਾਂਤੀ, ਪ੍ਰੇਮ ਤੇ ਵਧੀਆ ਜੀਣ ਦਾ ਇੱਕ ਉਪਰਾਲਾ ਕਰਨਾ ਚਾਹੀਦਾ ਵਾ।